ਮੰਤਰੀ ਦੇ ਵੱਲੋਂ ਪਿਛਲੇ ਦਿਨੀ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਤੇ ਟਿੱਪਣੀ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਅੱਗੋਂ ਜਿਹੜਾ ਹੈ ਜਥੇਦਾਰ ਹੋਣਾ ਨੇ ਵੀ ਜਿਹੜਾ ਇਸ ਦਾ ਜਵਾਬ ਦਿੱਤਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਇਸ ਨੂੰ ਦੇਖਦੇ ਹੈਗੇ ਹੋ ਕਿ ਮੁੱਖ ਮੰਤਰੀ ਦੇ ਵੱਲੋਂ ਇਸ ਤਰੀਕੇ ਦੀ ਜਿਹੜੀ ਟਿੱਪਣੀ ਕੀਤੀ ਜਾਣੀ ਹੈਗੀ ਕਿ ਜਿਹੜੀ ਇਹਨਾਂ ਦੀ ਚੋਣ ਹੈਗੀ ਹੈ ਉਹ ਵੀ ਮਰਿਆਦਾ ਦੇ ਆਧਾਰ ਤੇ ਨਹੀਂ ਹੋਈ, ਕੀ ਫਿਰ ਇਹ ਇੱਥੇ ਕਿਤੇ ਨਾ ਕਿਤੇ ਅਸੀਂ ਆਪ ਹੀ ਮੌਕਾ ਦੇ ਰਹੇ ਹਾਂ ਇਹਨੂੰ?
ਹੁਣ ਤੁਸੀਂ ਦੇਖੋ ਵੀ ਉਹਨੂੰ ਇੱਕ ਤਰ੍ਹਾਂ ਨਾਲ ਇਹ ਪਤਾ ਹੈਗਾ ਵੀ ਤਖਤ ਦੀ ਜਿਹੜੀ ਹੈਗੀ ਆ ਮਹੱਤਤਾ ਕੋਈ ਹੈਗੀ ਆ, ਪਰ ਤਖਤ ਤੇ ਬੈਠੇ ਬੰਦਿਆਂ ਨੇ ਜਾਂ ਜਿਹੜੇ ਪਿਛਲੇ 20-25 ਸਾਲਾਂ ਤੋਂ ਉਹ ਬੰਦੇ ਆਏ ਤਖਤ ਤੇ ਬੈਠਣ ਵਾਲੇ, ਉਹਨਾਂ ਦਾ ਕਰੈਕਟਰ ਕੀ ਰਿਹਾ, ਉਹਨਾਂ ਦਾ ਜੀਵਨ ਜਾਂਚ ਕੀ ਰਿਹਾ, ਉਹ ਕਿੰਨੇ ਉੱਚੇ ਕਰੈਕਟਰ ਤੋਂ ਇੰਨੇ ਥੱਲੇ ਡਿੱਗ ਗਏ ਵੀ ਕੁਛ ਕੁ ਰਾਜਨੀਤੀਵਾਨਾਂ ਦੀ ਚਾਪਲੂਸੀ ਕਰਨ ਨੂੰ ਉਹਨਾਂ ਨੇ ਧਰਮ ਸਮਝ ਲਿਆ ਤੇ ਕੌਮ ਦੀ ਸੇਵਾ ਸਮਝ ਲਿਆ, ਤੇ ਉਸ ਡਿੱਗਣ ਦੀ ਜਿਹੜਾ ਪ੍ਰੋਸੈਸ ਸੀਗਾ ਉਹ ਇੰਨਾ ਥੱਲੇ ਆ ਗਿਆ ਵੀ ਅੱਜ ਭਗਵੰਤ ਮਾਨ ਵਰਗਾ ਵਿਅਕਤੀ ਜਿਹਦੇ ਕੇਸ ਦਾੜੀ ਵੀ ਨਹੀਂ ਹੈਗੇ, ਜਿਹਦੇ ਬਾਰੇ ਇਹ ਵੀ ਹੁੰਦਾ ਵੀ ਨਸ਼ੇ ਵੀ ਕਰਦਾ ਹੈਗਾ, ਸ਼ਰਾਬ ਪੀਂਦਾ, ਵੀ ਉਹ ਬੰਦਾ ਜੇ ਅਕਾਲ ਤਖਤ ਦੇ ਜਥੇਦਾਰ ਬਾਰੇ ਟਿੱਪਣੀਆਂ ਕਰਨ ਦਾ ਹੌਸਲਾ ਕਰਨ ਲੱਗਿਆ it means ਸਾਡੇ ਆਪਣੇ 'ਚ ਬਹੁਤ ਵੱਡੀਆਂ ਗਲਤੀਆਂ ਨੇ।
ਜੀ,
ਸੋ ਜਥੇਦਾਰ ਸਾਹਿਬ ਦਾ ਜਿਹੜਾ ਬਿਆਨ ਆਇਆ ਵੀ ਮੈਂ ਕਿਸੇ ਮੁੱਖ ਮੰਤਰੀ ਨੂੰ ਜਵਾਬਦੇਹ ਨਹੀਂ, ਮੈਂ ਖਾਲਸਾ ਪੰਥ ਨੂੰ ਜਵਾਬਦੇਹ ਹਾਂ। ਫਿਰ ਜਥੇਦਾਰ ਸਾਹਿਬ ਕਦੋਂ ਖਾਲਸਾ ਪੰਥ ਨੂੰ ਜਵਾਬਦੇਹ ਸੀ, ਇਹ ਵੀ ਤਾਂ ਦੱਸਣ ਨਾ।
ਹੂੰ ਹੂੰ
ਜਥੇਦਾਰ ਸਾਹਿਬ ਦੀਆਂ ਅੱਜ ਤੱਕ ਦੀਆਂ ਸਰਗਰਮੀਆਂ ਦੱਸਦੀਆਂ ਵੀ ਆ ਸੁਖਬੀਰ ਸਿੰਘ ਬਾਦਲ ਨੂੰ ਜਵਾਬਦੇਹ ਆ ਜਾਂ ਉਹ ਪਰਮਜੀਤ ਸਿੰਘ ਸਰਨਾ ਨੂੰ ਜਵਾਬਦੇਹ ਹੈਗੇ, ਇਹ ਤੋਂ ਬਿਨਾਂ ਉਹ ਕਿਸੇ ਤੀਜੇ ਬੰਦੇ ਨੂੰ ਜਵਾਬਦੇਹ ਨਹੀਂ ਹੈਗੇ ਨਾ। ਜੇ ਅਕਾਲ ਤਖਤ ਦੇ ਜਥੇਦਾਰ ਦਾ ਉਹ ਕਰੈਕਟਰ ਹੋਵੇ, ਉਹ ਮਾਣ ਮਰਿਆਦਾ ਹੋਵੇ, ਉਹ ਜਜ਼ਬਾ ਹੋਵੇ, ਉਹ ਕੌਮ ਨੂੰ ਜਵਾਬਦੇਹ ਹੋਵੇ, ਉਹ ਸਰਕਾਰਾਂ ਦੇ ਖਿਲਾਫ ਡਟ ਕੇ ਖੜਨ ਦੀ ਜਿਹੜੀ ਜੁਰਤ ਹੈ, ਜਿਹੜੀ ਖਾਲਸਾਈ ਸਪਿਰਿਟ, ਸ਼ੁੱਧ ਖਾਲਸਾਈ ਸਪਿਰਿਟ ਨਾਲ ਜੇ ਉਹ ਪੰਥਕ ਗੱਲ ਕਰਦਾ, ਕਿਸੇ ਸਿਆਸੀ ਨੇਤਾ ਦਾ ਨੌਕਰ ਵਾਂਗ ਨਹੀਂ ਵਿਚਰਦਾ, ਤਾਂ ਉਹ ਕੋਈ ਕਿਸੇ ਮੁੱਖ ਮੰਤਰੀ ਦੀ ਕੋਈ ਔਕਾਤ ਨਹੀਂ ਹੈ ਵੀ ਉਹ ਅਕਾਲ ਤਖਤ ਦੇ ਜਥੇਦਾਰ ਦੇ ਖਿਲਾਫ ਬੋਲ ਜਵੇ ਨਾ।
ਤੇ ਦੂਜੇ ਬੰਨੇ ਗੱਲ ਆਪਾਂ ਕਰ ਲੈਨੇ ਹੈਗੇ ਆ, ਮੁੱਖ ਮੰਤਰੀ ਦੇ ਵੱਲੋਂ ਪਿਛਲੇ ਦਿਨੀ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਣਾ ਤੇ ਟਿੱਪਣੀ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਅੱਗੋਂ ਜਿਹੜਾ ਹੈ ਜਥੇਦਾਰ ਹੋਣਾ ਨੇ ਵੀ ਜਿਹੜਾ ਇਸ ਦਾ ਜਵਾਬ ਦਿੱਤਾ ਹੈਗਾ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਇਸ ਨੂੰ ਦੇਖਦੇ ਹੈਗੇ ਹੋ ਕਿ ਮੁੱਖ ਮੰਤਰੀ ਦੇ ਵੱਲੋਂ ਇਸ ਤਰੀਕੇ ਦੀ ਜਿਹੜੀ ਟਿੱਪਣੀ ਕੀਤੀ ਜਾਣੀ ਹੈਗੀ ਕਿ ਜਿਹੜੀ ਇਹਨਾਂ ਦੀ ਚੋਣ ਹੈਗੀ ਹੈ ਉਹ ਵੀ ਮਰਿਆਦਾ ਦੇ ਆਧਾਰ ਤੇ ਨਹੀਂ ਹੋਈ, ਕੀ ਫਿਰ ਇਹ ਇੱਥੇ ਕਿਤੇ ਨਾ ਕਿਤੇ ਅਸੀਂ ਆਪ ਹੀ ਮੌਕਾ ਦੇ ਰਹੇ ਹਾਂ ਇਹਨੂੰ? ਇਹਦਾ ਵਿਸ਼ਲੇਸ਼ਣ ਥੋੜਾ ਜਿਹਾ ਤੁਸੀਂ ਕਿਹੜੇ ਭਾਵ ਨਾਲ ਕਰੋਗੇ? ਕਿਉਂਕਿ ਪਹਿਲੇ ਸਮਿਆਂ 'ਚ ਵੀ ਆਪਾਂ ਦੇਖਿਆ ਕਿ ਜਦੋਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਬਿਆਨ ਦਿੰਦਾ ਸੀ ਤੇ ਸਰਕਾਰਾਂ ਜਿਹੜੀਆਂ ਨੇ ਉਹਨੂੰ ਸੁਣਦੀਆਂ ਸੀ, ਸੀਰੀਅਸ ਲੈਂਦੀਆਂ ਸੀ। ਇਹ ਅਸੀਂ ਆਪ ਹੀ ਇੱਥੋਂ ਤੱਕ ਇਸ ਨੂੰ ਲੈ ਕੇ ਹੋਏ ਹਾਂ, ਕੀ ਚੱਲਦਾ ਕੀ ਪਿਆ?
ਹਾਂਜੀ ਹਾਂਜੀ, ਬਿਲਕੁਲ ਤੁਹਾਡੀ ਅਸੈਸਮੈਂਟ ਬਿਲਕੁਲ ਠੀਕ ਹੈਗੀ ਆ। ਵੀ ਤੁਸੀਂ ਦੇਖੋ, ਬੇਸ਼ੱਕ ਉਹਨੇ, ਮੈਂ ਭਗਵੰਤ ਮਾਨ ਦਾ ਉਹ ਸਾਰਾ ਬਿਆਨ ਸੁਣਿਆ, ਉਹਨੇ ਇਹ ਗੱਲ ਕਹੀ ਹੈਗੀ ਆ ਵੀ ਅਸੀਂ ਤਾਂ ਉਸ ਪੱਧਰ ਦੇ ਨਹੀਂ ਹੈਗੇ, ਵੀ ਸਾਡੇ 'ਚ ਬਹੁਤ ਸਾਰੀਆਂ ਕਮਜ਼ੋਰੀਆਂ ਹੈਗੀਆਂ ਨੇ, ਵੀ ਅਸੀਂ ਪਰ ਤਖਤ ਸਾਹਿਬ ਦਾ ਅਸੀਂ ਸਤਿਕਾਰ ਕਰਦੇ ਹਾਂ, ਜਿਹੜੇ ਤਖਤ ਸਾਹਿਬ ਤੇ ਬੰਦੇ ਬੈਠੇ ਆ ਉਹਨਾਂ ਬਾਰੇ ਸਾਡੀਆਂ ਜਿਹੜੀਆਂ ਟਿੱਪਣੀਆਂ ਨੇ। ਹੁਣ ਤੁਸੀਂ ਦੇਖੋ ਵੀ ਉਹਨੂੰ ਇੱਕ ਤਰ੍ਹਾਂ ਨਾਲ ਇਹ ਪਤਾ ਹੈਗਾ ਵੀ ਤਖਤ ਦੀ ਜਿਹੜੀ ਹੈਗੀ ਆ ਮੱਤਤਾ ਕੋਈ ਹੈਗੀ ਆ, ਪਰ ਤਖਤ ਤੇ ਬੈਠੇ ਬੰਦਿਆਂ ਨੇ ਜਾਂ ਜਿਹੜੇ ਪਿਛਲੇ 20-25 ਸਾਲਾਂ ਤੋਂ ਉਹ ਬੰਦੇ ਆਏ ਤਖਤ ਤੇ ਬੈਠਣ ਵਾਲੇ, ਉਹਨਾਂ ਦਾ ਕਰੈਕਟਰ ਕੀ ਰਿਹਾ, ਉਹਨਾਂ ਦਾ ਜੀਵਨ ਜਾਂਚ ਕੀ ਰਿਹਾ, ਉਹ ਕਿੰਨੇ ਉੱਚੇ ਕਰੈਕਟਰ ਤੋਂ ਇੰਨੇ ਥੱਲੇ ਡਿੱਗ ਗਏ ਵੀ ਕੁਛ ਕੁ ਰਾਜਨੀਤੀਵਾਨਾਂ ਦੀ ਚਾਪਲੂਸੀ ਕਰਨ ਨੂੰ ਉਹਨਾਂ ਨੇ ਧਰਮ ਸਮਝ ਲਿਆ ਤੇ ਕੌਮ ਦੀ ਸੇਵਾ ਸਮਝ ਲਿਆ, ਤੇ ਉਸ ਡਿੱਗਣ ਦੀ ਜਿਹੜਾ ਪ੍ਰੋਸੈਸ ਸੀਗਾ ਉਹ ਇੰਨਾ ਥੱਲੇ ਆ ਗਿਆ ਵੀ ਅੱਜ ਭਗਵੰਤ ਮਾਨ ਵਰਗਾ ਵਿਅਕਤੀ ਜਿਹਦੇ ਕੇਸ ਦਾੜੀ ਵੀ ਨਹੀਂ ਹੈਗੇ, ਜਿਹਦੇ ਬਾਰੇ ਇਹ ਵੀ ਹੁੰਦਾ ਵੀ ਨਸ਼ੇ ਵੀ ਕਰਦਾ ਹੈਗਾ, ਸ਼ਰਾਬ ਪੀਂਦਾ, ਵੀ ਉਹ ਬੰਦਾ ਜੇ ਅਕਾਲ ਤਖਤ ਦੇ ਜਥੇਦਾਰ ਬਾਰੇ ਟਿੱਪਣੀਆਂ ਕਰਨ ਦਾ ਹੌਸਲਾ ਕਰਨ ਲੱਗਿਆ it means ਸਾਡੇ ਆਪਣੇ 'ਚ ਬਹੁਤ ਵੱਡੀਆਂ ਗਲਤੀਆਂ ਨੇ।
ਜੀ,
ਸੋ ਉਹਨਾਂ ਨੇ ਜਿਹੜੀ ਟਿੱਪਣੀ ਕਰੀ ਆ ਬਿਲਕੁਲ ਠੀਕ ਕਰੀ ਹੈਗੀ ਆ ਵੀ ਤੁਹਾਡੀ ਤਾਂ ਮਰਿਆਦਾ ਅਨੁਸਾਰ ਜਿਹੜੀ ਹੈਗੀ ਆ ਦਸਤਾਰਬੰਦੀ ਵੀ ਨਹੀਂ ਹੋਈ ਹੈ ਨਾ, ਵੀ ਤੁਸੀਂ ਰਾਤ ਦੇ ਹਨੇਰਿਆਂ ਵਿੱਚ 2 ਵਜੇ ਆ ਜਿਹੜੀ ਇਹ ਦਸਤਾਰਬੰਦੀ ਕਰਕੇ ਤੇ ਹਾਲੇ ਵੀ ਤੁਸੀਂ ਕਦੀ ਕਿਸੇ ਡੇਰੇ ਤੇ ਜਾਂਦੇ ਹੋ ਵੀ ਮੈਨੂੰ ਪ੍ਰਵਾਨਗੀ ਦੇ ਦਿਓ, ਕਦੀ ਕਿਸੇ ਡੇਰੇ ਤੇ ਜਾਂਦੇ। It means ਜਿਹੜਾ ਜਥੇਦਾਰ ਕੌਮ ਵੱਲੋਂ ਹੀ ਪ੍ਰਵਾਨ ਨਹੀਂ ਹੈਗਾ ਹਨਾ, ਵੀ ਉਹ ਜਿਹੜਾ ਹੈਗਾ ਵੀ ਉਹ ਇਸ ਤਰ੍ਹਾਂ ਦੀਆਂ ਮਰਿਆਦਾਵਾਂ ਦੀਆਂ ਗੱਲਾਂ ਸਾਨੂੰ ਦੱਸ ਰਿਹਾ ਹੈਗਾ। ਸੋ ਇਹਦੇ ਚੋਂ ਹੁਣ ਕਸ਼ਮਕਸ਼ ਇਹ ਹੈਗੀ, ਉਹ ਆਪਾਂ ਅਗਲੇ ਸਵਾਲ ਦੇ ਜਵਾਬ 'ਚ ਕਰਾਂਗੇ ਵੀ ਸਰਕਾਰ ਵਰਸਸ ਧਰਮ ਆ ਜਿਹੜਾ ਉਹ ਹੋ ਰਿਹਾ ਹੈਗਾ ਨਾ। ਸੋ ਜਥੇਦਾਰ ਸਾਹਿਬ ਦਾ ਜਿਹੜਾ ਬਿਆਨ ਆਇਆ ਵੀ ਮੈਂ ਕਿਸੇ ਮੁੱਖ ਮੰਤਰੀ ਨੂੰ ਜਵਾਬਦੇਹ ਨਹੀਂ, ਮੈਂ ਖਾਲਸਾ ਪੰਥ ਨੂੰ ਜਵਾਬਦੇਹ ਹਾਂ। ਫਿਰ ਜਥੇਦਾਰ ਸਾਹਿਬ ਕਦੋਂ ਖਾਲਸਾ ਪੰਥ ਨੂੰ ਜਵਾਬਦੇਹ ਸੀ ਇਹ ਵੀ ਤਾਂ ਦੱਸਣ ਨਾ।
ਹੂੰ ਹੂੰ
ਜਥੇਦਾਰ ਸਾਹਿਬ ਦੀਆਂ ਅੱਜ ਤੱਕ ਦੀਆਂ ਸਰਗਰਮੀਆਂ ਦੱਸਦੀਆਂ ਵੀ ਆ ਸੁਖਬੀਰ ਸਿੰਘ ਬਾਦਲ ਨੂੰ ਜਵਾਬਦੇਹ ਆ ਜਾਂ ਉਹ ਪਰਮਜੀਤ ਸਿੰਘ ਸਰਨਾ ਨੂੰ ਜਵਾਬਦੇਹ ਹੈਗੇ, ਇਹ ਤੋਂ ਬਿਨਾਂ ਉਹ ਕਿਸੇ ਤੀਜੇ ਬੰਦੇ ਨੂੰ ਜਵਾਬਦੇਹ ਨਹੀਂ ਹੈਗੇ ਨਾ। ਜੇ ਉਹ ਪੰਥ ਨੂੰ ਜਵਾਬਦੇਹ ਨਹੀਂ, ਬਾਬਾ ਹਰਨਾਮ ਸਿੰਘ ਉਹਨਾਂ ਨੇ ਉਹਨਾਂ ਦੀ ਨਿਯੁਕਤੀ ਦੇ ਖਿਲਾਫ ਇੱਕ ਸੰਘਰਸ਼ ਵਿੱਢਿਆ ਹੋਲੇ ਮਹੱਲੇ ਦੇ ਮੌਕੇ ਤੇ ਇੱਕ ਵੱਡਾ ਪੰਥਕ ਇਕੱਠ ਹੋਇਆ, ਉਹ ਤੋਂ ਬਾਅਦ ਬਾਬਾ ਜੀ ਨੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦੇ ਬਾਹਰ ਸਰਗਰਮੀ ਕੀਤੀ।
ਜੀ।
ਉੱਥੇ ਚਾਹੀਦਾ ਸੀ ਜਥੇਦਾਰ ਅਕਾਲ ਤਖਤ ਨੂੰ, ਕੁਲਦੀਪ ਸਿੰਘ ਗੜਗੱਜ ਨੂੰ, ਵੀ ਉੱਥੇ ਬਾਬਾ ਜੀ ਦਾ ਇੱਕ ਸਤਿਕਾਰਤ ਅਹੁਦਾ ਹੈਗਾ ਹਨਾ, ਦਮਦਮੀ ਟਕਸਾਲ ਦੇ ਉਹ ਮੁਖੀ ਹੈਗੇ ਨੇ ਆ, ਜਾਂ ਹੋਰ ਕਿੰਨੀਆਂ ਸਿੱਖ ਸੰਸਥਾਵਾਂ ਆਈਆਂ। ਜੇ ਉਹ ਪੰਥ ਨੂੰ ਜਵਾਬਦੇਹ ਹੁੰਦੇ ਉੱਥੇ ਆ ਕੇ ਆਪਣਾ ਪੱਖ ਰੱਖਦੇ ਜਾਂ ਉੱਥੇ ਉਹਨਾਂ ਨੂੰ ਸਵਾਲ ਕੀਤੇ ਜਾਂਦੇ, ਉਹਨਾਂ ਸਵਾਲਾਂ ਦਾ ਉਹ ਜਵਾਬ ਦਿੰਦੇ। ਜਥੇਦਾਰ ਸਾਹਿਬ ਇੱਕ ਖਾਸ ਘੇਰੇ ਵਿੱਚ ਰਹਿ ਰਹੇ ਹੈਗੇ ਆ, ਸੁਖਬੀਰ ਸਿੰਘ ਬਾਦਲ ਵੱਲੋਂ ਸਿਰਜੇ ਹੋਏ ਘੇਰੇ ਵਿੱਚ ਰਹਿ ਰਹੇ ਆ ਜਾਂ ਪਰਮਜੀਤ ਸਿੰਘ ਸਰਨਾ ਵੱਲੋਂ ਸਿਰਜੇ ਹੋਏ ਘੇਰੇ 'ਚ ਰਹਿ ਰਹੇ ਆ, ਤੇ ਉਹ ਕਹਿ ਰਹੇ ਹੈਗੇ ਆ ਮੈਂ ਪੰਥ ਨੂੰ ਜਵਾਬਦੇਹ ਹੈਗਾ। ਪੰਥ ਨੂੰ ਉਹ ਬਿਲਕੁਲ ਜਵਾਬਦੇਹ ਨਹੀਂ। ਜਿਹੜੇ ਪੰਥ ਨੂੰ ਜਵਾਬਦੇਹ ਹੋਏ ਉਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਬੇਇੱਜ਼ਤ ਕਰਕੇ ਜਿਹੜਾ ਹੈਗਾ ਉੱਥੋਂ ਅਹੁਦਿਆਂ ਤੋਂ ਲਾਹਿਆ ਔਰ ਉਹਨਾਂ ਨੂੰ ਉਹਨਾਂ ਦੇ ਜਥੇਦਾਰ ਹੁੰਦਿਆਂ ਹੀ ਦੱਸਿਆ ਗਿਆ ਵੀ ਤੁਹਾਡਾ ਜਿਹੜਾ ਹੁਕਮ ਆ ਸਿਰਫ ਅਕਾਲ ਤਖਤ ਦੀ ਬਿਲਡਿੰਗ ਦੇ ਵਿੱਚ ਵਿੱਚ ਹੀ ਆ, ਇਹ ਤੋਂ ਬਾਹਰ ਤੁਹਾਡੇ ਹੁਕਮ ਨੂੰ ਕੋਈ ਨਹੀਂ ਪੁੱਛਦਾ, ਅਸੀਂ ਟਿੱਚ ਨਹੀਂ ਜਾਣਦੇ ਤੁਹਾਡੇ ਹੁਕਮ ਨੂੰ। ਇਹ ਲਿਖਤੀ ਤੌਰ ਤੇ ਜਦੋਂ ਇਹ ਸਾਰਾ 2 ਦਸੰਬਰ ਤੇ
ਉਦੋਂ ਜਥੇਦਾਰ ਰਘਬੀਰ ਸਿੰਘ ਹੋਣਾਂ ਨੇ ਕਿਹਾ ਵੀ ਸੀਗਾ ਕਿ ਮੈਨੂੰ ਤੇ ਅੱਜ ਪਤਾ ਲੱਗਿਆ ਕਿ ਜਿਹੜਾ ਅਕਾਲ ਤਖਤ ਦੇ ਜਿਹੜਾ ਚੁਗਿਰਦੇ ਦੇ ਵਿੱਚ ਹੀ ਜਿਹੜਾ ਹੁਕਮ ਰਹਿ ਜਾਂਦਾ ਹੈਗਾ, ਫਿਰ ਇਹ ਹੁਕਮ ਫਿਰ ਅੱਗੇ ਜਾ ਕੇ ਮੁੱਖ ਮੰਤਰੀ ਤੇ ਲਾਗੂ ਕਿੱਦਾਂ ਹੋਏਗਾ?
ਉਹਨੂੰ ਦੱਸਿਆ ਗਿਆ।
ਸਵਾਲ ਤੇ ਫਿਰ ਇਹੀ ਹੈ ਤੇ ਫਿਰ ਜੇ ਆਪਾਂ ਇਹਨੂੰ ਇਸ ਐਂਗਲ ਤੋਂ ਵੀ ਦੇਖ ਲਈਏ, ਫਿਰ ਕੀ ਕੋਈ ਵੀ ਕੱਲ੍ਹ ਨੂੰ ਜਿਹੜਾ ਹੈਗਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਉੱਤੇ ਉਂਗਲ ਜਾਂ ਟੀਕਾ ਟਿੱਪਣੀ ਕਰ ਸਕਦਾ ਹੈਗਾ?
ਬਿਲਕੁਲ ਨਾ। ਨਹੀਂ, ਇਹਨੂੰ ਨਹੀਂ ਕਰ ਸਕਦਾ। ਜੇ ਅਕਾਲ ਤਖਤ ਦੇ ਜਥੇਦਾਰ ਦਾ ਉਹ ਕਰੈਕਟਰ ਹੋਵੇ, ਉਹ ਮਾਣ ਮਰਿਆਦਾ ਹੋਵੇ, ਉਹ ਜਜ਼ਬਾ ਹੋਵੇ, ਉਹ ਕੌਮ ਨੂੰ ਜਵਾਬਦੇਹ ਹੋਵੇ, ਉਹ ਸਰਕਾਰਾਂ ਦੇ ਖਿਲਾਫ ਡਟ ਕੇ ਖੜਨ ਦੀ ਜਿਹੜੀ ਜੁਰਅਤ ਹੈ, ਜਿਹੜੀ ਖਾਲਸਾਈ ਸਪਿਰਿਟ, ਸ਼ੁੱਧ ਖਾਲਸਾਈ ਸਪਿਰਿਟ ਨਾਲ ਜੇ ਉਹ ਪੰਥਕ ਗੱਲ ਕਰਦਾ, ਕਿਸੇ ਸਿਆਸੀ ਨੇਤਾ ਦਾ ਨੌਕਰ ਵਾਂਗ ਨਹੀਂ ਵਿਚਰਦਾ, ਤਾਂ ਉਹ ਕੋਈ ਕਿਸੇ ਮੁੱਖ ਮੰਤਰੀ ਦੀ ਕੋਈ ਔਕਾਤ ਨਹੀਂ ਹੈ ਵੀ ਉਹ ਅਕਾਲ ਤਖਤ ਦੇ ਜਥੇਦਾਰ ਦੇ ਖਿਲਾਫ ਬੋਲ ਜਵੇ, ਹਨਾ। ਅੱਜ ਤੋਂ ਪਹਿਲਾਂ ਇਹ 25-30 ਸਾਲ ਤੋਂ ਜਿਸ ਤਰ੍ਹਾਂ ਇਹ ਚੱਲਿਆ, ਭਾਈ ਰਣਜੀਤ ਸਿੰਘ ਦੀ ਬਰਖਾਸਤਗੀ ਤੋਂ ਬਾਅਦ ਜਿਹੜੀਆਂ ਬਹੁਤ ਕਮਜ਼ੋਰ ਸ਼ਖਸੀਅਤਾਂ ਆਈਆਂ, ਭਾਈ ਰਣਜੀਤ ਸਿੰਘ ਨੇ ਸਮੇਂ ਦੀ ਸਲਤਨਤ ਨੂੰ ਜਿਹੜਾ ਵੰਗਾਰਿਆ ਸੀ, ਉਹਨਾਂ ਨੂੰ ਫਿਰ ਉਹ ਕੁਰਬਾਨੀ ਦੇਣੀ ਪਈ, ਆਪ ਦਾ ਉਹਨਾਂ ਨੂੰ ਅਹੁਦੇ ਤੋਂ ਲਾਹਿਆ ਗਿਆ, ਹਨਾ। ਉਹ ਤੋਂ ਬਾਅਦ ਜਿੰਨੇ ਵੀ ਆਏ, ਗਿਆਨੀ ਪੂਰਨ ਸਿੰਘ ਆਇਆ, ਵੇਦਾਂਤੀ ਹੁਣੀ ਆਏ, ਗਿਆਨੀ ਗੁਰਬਚਨ ਸਿੰਘ ਹੁਣੀ ਆਏ, ਜਿੰਨੇ ਵੀ ਵਿਅਕਤੀ ਆਏ ਉਹ ਸਮੇਂ ਦੀ ਸਰਕਾਰ ਦੀ ਚਾਪਲੂਸੀ ਕਰਦੇ ਰਹੇ। ਉਹਨਾਂ ਨੇ ਕੌਮ ਦੀ ਚਾਪਲੂਸੀ ਨਹੀਂ ਕਰੀ, ਕੁਛ ਰਾਜਸੀ ਨੇਤਾਵਾਂ ਦੀ ਚਾਪਲੂਸੀ ਕਰੀ। ਔਰ ਜਥੇਦਾਰ ਨੂੰ ਚੀਫ ਮਿਨਿਸਟਰ ਦੇ ਘਰ ਵਿੱਚ ਬੁਲਾ ਕੇ ਨੌਕਰਾਂ ਵਾਂਗ ਹੁਕਮ ਦਿੱਤਾ ਗਿਆ ਵੀ ਜਿਹੜਾ ਹੈਗਾ ਇਹ ਸਿਰਸੇ ਵਾਲੇ ਸਾਧ ਨੂੰ ਮਾਫੀ ਦਿੱਤੀ ਜਾਵੇ। ਜਦੋਂ ਜਥੇਦਾਰਾਂ ਦਾ ਪੱਧਰ ਇੰਨਾ ਡਿੱਗ ਗਿਆ, ਜਦੋਂ ਪ੍ਰਕਾਸ਼ ਸਿੰਘ ਬਾਦਲ ਨੌਕਰਾਂ ਵਾਂਗ ਨੂੰ ਹੁਕਮ ਦੇ ਰਿਹਾ, ਤਾਂ ਪ੍ਰਕਾਸ਼ ਸਿੰਘ ਬਾਦਲ ਦੀ ਗੱਦੀ ਤੇ ਅਗਲਾ ਬੈਠਾ ਬੰਦਾ ਭਗਵੰਤ ਮਾਨ, ਉਹ ਵੀ ਟਿੱਪਣੀਆਂ ਕਰਨ ਦੀ ਫਿਰ ਯੋਗਤਾ ਰੱਖਦਾ ਹੈਗਾ ਜਿਸ ਤਰ੍ਹਾਂ ਕਰਦਾ। ਮੁੱਖ ਕਸੂਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਜਥੇਦਾਰ ਅਕਾਲ ਤਖਤ ਦੇ ਆਪਣੇ ਜੀਵਨ ਦਾ ਹੈ। ਉਹਨਾਂ ਨੂੰ ਉਨਾ ਵੱਡਾ ਉੱਠਣਾ ਪਵੇਗਾ। ਕੌਮ ਦੇ ਜਜ਼ਬਿਆਂ, ਉਹ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਵਰੋਸਾਏ ਹੋਏ ਤਖਤ ਤੇ ਬੈਠੇ ਆ, ਉਹ ਕੋਈ ਛੋਟੇ ਮੋਟੇ ਵਿਅਕਤੀ ਨਹੀਂ ਹੈਗੇ।
ਜੀ ਬਿਲਕੁਲ ਜੀ, ਕਿਉਂਕਿ ਕੌਮ ਦੀਆਂ ਜੇ ਆਪਾਂ ਕਹੀਏ ਕਿ ਸੰਸਥਾਵਾਂ ਹੀ ਕੌਮ ਦੇ ਹੱਥਾਂ ਤੇ ਕੌਮ ਦੇ ਬਾਹਾਂ ਹੁੰਦੀਆਂ ਨੇ, ਤੇ ਕੌਮ ਦੀ ਸਾਰੀ ਜਿਹੜੀ ਸ਼ਕਤੀ ਹੈ ਇਹਨਾਂ ਹੱਥਾਂ ਤੇ ਬਾਹਾਂ ਦੇ ਵਿੱਚ ਹੀ ਜਿਹੜੀ ਜੇ ਆਪਾਂ ਕਹੀਏ ਕਿ ਹੁੰਦੀ ਹੈਗੀ ਆ। ਤੇ ਹੌਲੀ ਹੌਲੀ ਆਪਾਂ ਦੇਖਿਆ ਕਿ ਕਿਵੇਂ ਬੜੇ ਤਰੀਕੇ ਦੇ ਨਾਲ ਆਪਣੇ ਬੰਦੇ ਫਿੱਟ ਕਰਕੇ ਇਹਨਾਂ ਸੰਸਥਾਵਾਂ ਨੂੰ ਇੰਨੀ ਵੱਡੀ ਪੱਧਰ ਤੇ ਜਿਹੜੀ ਹੈ ਢਾਹ ਲਾਈ ਗਈ। ਸ਼੍ਰੋਮਣੀ ਕਮੇਟੀ ਸਾਡੀ ਇੰਨੀ ਉੱਚੀ ਸੁੱਚੀ ਸੰਸਥਾ ਸੀ, ਤੇ ਅੱਜ ਆਪਾਂ ਦੇਖਦੇ ਹਾਂ ਕਿ ਕਿਹੋ ਜਿਹਾ ਹਾਲ ਸ਼੍ਰੋਮਣੀ ਕਮੇਟੀ ਦਾ ਹੋਇਆ ਹੈ ਕਿ ਕਦੇ ਜੇ ਸ਼੍ਰੋਮਣੀ ਕਮੇਟੀ ਕੋਈ ਮਤਾ ਪਾਸ ਕਰਦੀ ਸੀ ਤੇ ਸੈਂਟਰ ਦੀ ਸਰਕਾਰ ਜਿਹੜੀ ਹੈ ਉਹ ਕੰਬਣ ਲੱਗ ਜਾਂਦੀ ਹੁੰਦੀ ਸੀ ਕਿ ਇਹਨਾਂ ਨੇ ਸਿੱਖ ਇੱਕ ਵੱਖਰੀ ਕੌਮ ਦਾ ਮਤਾ ਪਾਸ ਕੀਤਾ ਹੈ। ਤੇ ਹੁਣ ਕੀ ਹਾਲਾਤ ਬਣ ਗਏ ਨੇ ਕਿ ਨਾ ਤੇ ਦਿੱਲੀ ਦਾ ਮੁੱਖ ਮੰਤਰੀ ਜਿਹੜਾ ਹੈਗਾ ਉਹ ਸਮਾਂ ਦੇ ਰਿਹਾ ਹੈ, ਤੇ ਪ੍ਰਧਾਨ ਮੰਤਰੀ ਵੀ ਜਿਹੜਾ ਕਹਿ ਰਿਹਾ ਹੈਗਾ ਕਿ ਜੀ ਈਮੇਲ ਜਿਹੜੀ ਹੈ ਤੁਸੀਂ ਭੇਜੀ ਹੈ ਭਾਈ ਰਾਜੋਆਣਾ ਮਸਲੇ ਤੇ, ਇਹ ਵੀ ਜਿਹੜਾ ਹੈਗਾ ਕਿ ਇਹ ਮਸਲਾ ਅਜੇ ਹੱਲ ਨਹੀਂ ਹੋ ਸਕਦਾ, ਜਾਂ ਇਸ ਤਰੀਕੇ ਦੀਆਂ ਕਾਰਵਾਈਆਂ ਜਿਹੜੀਆਂ ਹੋ ਰਹੀਆਂ ਹੈਗੀਆਂ ਨੇ।